ਆਪਣੇ ਚੈਨਲ ਤੇ ਹੈ ਸਾਰਿਆਂ ਦਾ ਸਵਾਗਤ ਤੇ ਤਰੀਕ ਹੈਗੀ ਆ ਤੇਈ ਜੂਨ ਦੋ ਹਜ਼ਾਰ ਪੱਚੀ। ਅੱਜ ਆਪਾਂ ਗਗਨ ਭਰਾ ਨਾਲ ਆਪਣੀ ਗੱਲਬਾਤ ਕਰਾਂਗੇ ਮੂੰਗੀ ਤੇ, ਕਿਉਂਕਿ ਬਾਈ ਮੂੰਗੀ ਨਾਲ ਕਾਫੀ ਸਾਲਾਂ ਦਾ ਜੁੜਿਆ ਹੋਇਆ ਹੈ, ਕਾਫੀ ਸਾਲਾਂ ਦਾ ਬਾਈ ਦਾ ਤਜਰਬਾ ਹੈ। ਵੈਸੇ ਤਾਂ ਕਰਦਾ ਨਾ ਬਾਈ ਕੰਪਨੀ ਦੇ ਵਿੱਚ, ਸ਼੍ਰੀ ਰਾਮ ਦੇ ਵਿੱਚ ਬਾਈ ਕੰਮ ਕੰਮ ਕਰਦਾ ਹੈ ਫਾਈਨਾਂਸ ਦਾ, ਪਰ ਇਹਦਾ ਡੈਡੀ ਇੱਕ ਧਰਤੀ ਨਾਲ ਖੇਤੀ ਨਾਲ ਜੁੜਿਆ ਹੋਇਆ ਬੰਦਾ ਹੈ ਤੇ ਉਹਦੇ ਨਾਲ ਮਦਦ ਇਹ ਜਿਵੇਂ ਛੁੱਟੀ ਵਗੈਰਾ ਹੋ ਗਈਆਂ ਤਾਂ ਉਦੋਂ ਮਦਦ ਇਹ ਜ਼ਰੂਰ ਕਰਾਉਂਦਾ ਹੈ। ਬੜਾ ਮਿਹਨਤੀ, ਬਹੁਤ ਜ਼ਿਆਦਾ ਮਿਹਨਤੀ ਪਰਿਵਾਰ ਹੈ। ਮਿਹਨਤ ਕਹਿੰਦੇ ਵੀ ਕਦੇ ਵੀ ਜਾਇਆ ਨਹੀਂ ਜਾਂਦੀ, ਮਿਹਨਤ ਲਗਾਤਾਰ ਜਾਰੀ ਹੈ। ਤੇ ਬਾਈ ਨਾਲ ਆਪਾਂ ਗੱਲ ਕਰਾਂਗੇ ਪੂਰੀ ਬਰੀਕੀ ਦੇ ਵਿੱਚ ਵੀ ਬਾਈ ਕਿਹੜਾ ਬੀਜ ਬੀਜਦਾ, ਕਿਹੜੇ ਟਾਈਮ ਬੀਜਦਾ, ਕਿਹੜੀਆਂ ਸਪਰੇਹਾਂ ਆਪਦੀ ਮੂੰਗੀ ਤੇ ਕਰਦਾ ਤੇ ਕਿੰਨੇ ਦਿਨਾਂ ਨੂੰ ਬਾਈ ਦੀ ਮੂੰਗੀ ਵੱਢੀ ਜਾਣੀ ਆ। ਗਗਨ, ਆਪਣੇ ਚੈਨਲ ਤੇ ਹੈ ਤੇਰਾ ਬਹੁਤ ਬਹੁਤ ਸਵਾਗਤ।
ਸਵਾਗਤ ਬਾਈ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋ ਠੀਕ ਠਾਕ ਹੋ?
ਵਧੀਆ ਵੀਰ ਜੀ, ਵਧੀਆ ਵਧੀਆ।
ਅੱਛਾ, ਮੂੰਗੀ ਬਾਈ ਹੁਣ ਤੂੰ ਸਾਨੂੰ ਸਾਨੂੰ ਬਰੀਕੀ ਸਾਰੀ ਜਾਣਕਾਰੀ ਦੇ ਵੀ ਕਦੋਂ ਬੀਜਦਾ, ਕਿਹੜੀਆਂ ਕਿਹੜੀਆਂ ਸਪਰੇਹਾਂ ਕਰਦਾ ਤੇ ਕਿਹੜੀ ਕਿਹੜੀ ਦੇ ਵਿੱਚ ਰੇਹ ਪਾਉਣਾ ਤੇ ਕਦੋਂ ਤੇਰੀ ਮੂੰਗੀ ਵੱਢੀ ਜਾਊ ਬਾਈ।
ਠੀਕ ਹੈ ਜੀ। ਠੀਕ ਹੈ ਬਾਈ।
ਬਾਈ ਸਟਾਰਟ ਦੇ ਵਿੱਚ ਦੱਸ ਤੂੰ ਵੀ ਮੂੰਗੀ ਕਦੋਂ ਬੀਜਦਾ ਤੂੰ, ਕਿਹੜੇ ਮੰਨ ਲਾ ਡੇਟ ਨੂੰ ਬੀਜਦਾ ਨੇ?
ਬਾਈ ਜੀ, ਆਪਾਂ ਜਿਹੜੀ ਮੂੰਗੀ ਹੈਗੀ ਪੰਦਰਾਂ ਤੋਂ ਵੀਹ ਅਪ੍ਰੈਲ ਦੇ ਵਿੱਚ ਵਿੱਚ ਆਪਾਂ ਇਹਦੀ ਬਿਜਾਈ ਕਰ ਦਿੰਦੇ ਹੈਗੇ।
ਪੰਦਰਾਂ ਤੋਂ ਵੀਹ ਅਪ੍ਰੈਲ ਦੇ ਵਿੱਚ ਵਿੱਚ ਤੁਸੀਂ ਮਤਲਬ ਬਿਜਾਈ ਕਰ ਦਿੰਦੇ ਹੋ।
ਹਾਂਜੀ ਹਾਂਜੀ ਬਾਈ ਜੀ, ਕਰ ਦਿੰਦੇ ਆ ਜੀ।
ਠੀਕ ਹੈ ਬਾਈ।
ਤੇ ਦਸ ਤੋਂ ਬਾਰਾਂ ਕਿਲੋ ਆਪਾਂ ਬੀਜ ਪਾਉਣੇ ਆ।
ਦਸ ਤੋਂ ਬਾਰਾਂ ਕਿਲੋ।
ਹਾਂਜੀ ਹਾਂਜੀ। ਸੁ
ਤੇ ਬਾਈ ਤੇਰਾ ਬੀ ਬੀ ਬਾਰੇ ਸਾਨੂੰ ਜਾਣਕਾਰੀ ਦੇ।
ਬੀਜ ਹੈਗਾ ਆਪਣਾ ਸਟਾਰ ਚਾਰ ਸੌ ਚੁਤਾਲੀ ਜੀ।
ਸਟਾਰ ਚਾਰ ਸੌ ਚੁਤਾਲੀ।
ਚੁਤਾਲੀ, ਹਾਂਜੀ।
ਤੇ ਬਾਈ ਇਸ ਬੀਜ ਨਾਲ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਜੁੜੇ ਨੂੰ?
ਆਪਾਂ ਨੂੰ ਮਤਲਬ ਕਿ ਘੱਟੋ ਘੱਟ ਛੇ ਸੱਤ ਸਾਲ ਹੋ ਗਏ ਜੀ ਲਗਾਤਾਰ ਹੀ ਇਹੀ, ਹਾਂ ਲਗਾਤਾਰ ਇਹੀ ਬੀਜ ਰਹੇ ਹਾਂ ਜੀ।
ਛੇ ਸੱਤ ਹੋ ਗਏ ਲਗਾਤਾਰ ਹੀ ਬੀਜ ਰਹੇ? ਛੇ ਸੌ ਚੁਤਾਲੀ ਬੀਜ ਰਹੇ ਆ। ਆਹ ਚਾਰ ਸੌ ਚੁਤਾਲੀ, ਚਾਰ ਸੌ ਚੁਤਾਲੀ ਸਟਾਰ ਚਾਰ ਸੌ ਚੁਤਾਲੀ ਬਾਈ ਕਹਿੰਦਾ ਬਈ ਛੇ ਸਾਲ ਤੋਂ ਬੀਜ ਰਹੇ ਆ।
ਨਹੀਂ, ਚਾਰ ਸੌ ਚੁਤਾਲੀ, ਸਟਾਰ ਚਾਰ ਸੌ ਚੁਤਾਲੀ ਜੀ। ਹਾਂਜੀ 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 ਹਾਂਜੀ।
ਤੇ ਬਾਈ ਕੋਈ ਸਮੱਸਿਆਵਾਂ ਆਉਣ ਮੰਨ ਲਾ ਦੇ ਬੀਜ ਦੀਆਂ?
ਸਮੱਸਿਆ ਹਾਲੇ ਤੱਕ ਤਾਂ ਕੋਈ ਨਹੀਂ ਆ ਰਹੀ ਜੀ। ਬਹੁਤ ਵਧੀਆ ਝਾੜ ਵੀ ਦੇਖ ਰਿਹਾ, ਪੰਦਰਾਂ ਤੋਂ ਵੀਹ ਮਣ ਕਿੱਲੇ ਦਾ ਝਾੜ ਆਪਣਾ।
ਓਕੇ ਹੈ। ਪੰਦਰਾਂ ਤੋਂ ਲੈ ਕੇ ਵੀਹ ਮਣ ਤੱਕ।
ਹਾਂ, ਵੀਹ ਮਣ ਤੱਕ ਝਾੜ ਵਧੀਆ ਨਿਕਲਦਾ ਅਤੇ ਸੱਠ ਤੋਂ ਸੱਤਰ ਦਿਨਾਂ ਦੇ ਵਿੱਚ ਇਹ ਤਿਆਰ ਹੋ ਜਾਂਦੀ ਹੈਗੀ।
ਠੀਕ ਹੈ ਬਾਈ। ਸੱਠ ਤੋਂ ਲੈ ਕੇ ਸੱਤਰ ਦਿਨਾਂ ਵਿੱਚ ਇਹ ਮੂੰਗੀ ਜਿਹੜੀ ਤੇਰੀ ਬਿਲਕੁਲ ਵੱਢਣ ਲਈ ਤਿਆਰ ਹੋ ਜਾਂਦੀ ਹੈ।
ਹਾਂਜੀ, ਵੱਢਣ ਲਈ ਤਿਆਰ ਹੋ ਜਾਂਦੀ ਹੈ।
ਠੀਕ ਹੈ ਬਾਈ।
ਹਾਂਜੀ।
ਤੇ ਬਾਈ ਤੁਸੀਂ ਮੰਨ ਹੁਣ ਆਪਾਂ ਤੁਹਾਨੂੰ ਦੱਸਿਆ ਵੀ ਕਿਹੜੇ ਮੰਨ ਲਓ ਕਿਹੜੀ ਡੇਟ ਨੂੰ ਬੀਜਦੇ ਹੋ ਤੁਸੀਂ?
ਅਸੀਂ ਪੰਦਰਾਂ ਤੋਂ ਵੀਹ ਅਪ੍ਰੈਲ ਤੱਕ।
ਪੰਦਰਾਂ ਤੋਂ ਵੀਹ ਅਪ੍ਰੈਲ ਨੂੰ ਬੀਜਦੇ ਹੋ। ਫਿਰ ਬਾਈ ਜੀ ਤੁਸੀਂ ਮੂੰਗੀ ਬੀਜਦੇ ਹੋ, ਨਾਲ ਦੀ ਨਾਲ ਕੋਈ ਸਪਰੇਅ ਵਗੈਰਾ ਥੱਲੇ ਕਰਦੇ ਹੋ?
ਹਾਂਜੀ ਹਾਂਜੀ। ਨਹੀਂ ਨਹੀਂ, ਕੁਛ ਨਹੀਂ ਕਰਦੇ।
ਕੱਖਾਂ ਵਾਲੀ ਕੋਈ ਸਪਰੇਅ ਨਹੀਂ ਕਰਦੇ,
ਸਿੱਧਾ ਆਪਾਂ ਨਾ ਇੱਧਰ ਹੀ ਰੌਣੀ ਕਰਕੇ ਜੀਰੋ ਡਰਿਲ ਨਾਲ ਤੱਪੜ ਵਾਹਣ ਦੇ ਵਿੱਚ ਹੀ ਬੀਜ ਦਿੰਦੇ ਹਾਂ।
ਤੱਪੜ ਵਾਹਣ ਦੇ ਵਿੱਚ। ਬਾਈ ਦਾ ਤੱਪੜ ਵਾਹਣ ਦਾ ਤਜਰਬਾ ਹੈ।
ਹਾਂਜੀ ਹਾਂਜੀ। ਹਾਂ, ਹਰ ਵਾਰ ਇਹੀ ਬੀਜਦੇ ਹਾਂ।
ਫਿਰ ਗਗਨ ਜਦੋਂ ਮੂੰਗੀ ਤੇਰੀ ਹਰੀ ਹੋ ਗਈ ਭਰਾ ਹਨਾ, ਤੇ ਤੂੰ ਫੰਗੀ ਫੰਗੀ ਸਾਈਡ ਵਗੈਰਾ ਕਰਦਾ ਕੋਈ ਉਹਦੇ ਤੇ ਉਦੋਂ?
ਹਾਂਜੀ ਹਾਂਜੀ ਬਾਈ। ਨਹੀਂ, ਹਰੀ ਹੋਣ ਤੋਂ ਬਾਅਦ ਤਾਂ ਜਿਵੇਂ ਮੰਨ ਕੇ ਚਲੋ ਚਾਰ ਚਾਰ ਪੰਜ ਪੰਜ ਪੱਤੇ ਕੱਢ ਗਈ ਅਤੇ ਕਹਿਣ ਦਾ ਭਾਵ ਚਾਰ ਚਾਰ ਪੰਜ ਪੰਜ ਉਂਗਲਾਂ ਹੋ ਗਈ, ਤਾਂ ਉਸ ਤੋਂ ਬਾਅਦ ਇੱਕ ਸਪਰੇਅ ਕਰ ਦਿੰਦੇ ਹਾਂ ਅਸੀਂ ਕੋਰੋਜਨ ਦੀ।
ਠੀਕ ਹੈ ਬਾਈ। ਅੱਛਾ ਬਾਈ। ਅੱਛਾ ਬਾਈ, ਕੋਰਾਜਨ ਦੀ ਕਿੰਨੇ ਕੁ ਦਿਨਾਂ ਬਾਅਦ ਬਾਈ ਤੇਰਾ ਆਈਡੀਆ ਕਿੰਨੇ ਲਗਭਗ ਜੀ?
ਕੋਰਾਜਨ ਦੀ ਉਹੀ ਸਪਰੇਅ ਵੀ ਲਗਭਗ ਦਸ ਕੁ ਦਿਨਾਂ ਬਾਅਦ।
ਦਸ ਕੁ ਦਿਨਾਂ ਬਾਅਦ ਜਦੋਂ ਤੁਹਾਡੀ ਮੂੰਗੀ ਸਮਾਂ ਹਰਿਆਲ ਮਾਰਨ ਜੀ ਲੱਗ ਜਾਂਦੀ ਬਾਅਦ ਚ ਨਾ, ਦਸ ਕੁ ਦਿਨਾਂ ਬਾਅਦ ਕੋਰਾਜਨ ਕਰ ਦਿੰਦਾ।
ਹਾਂ ਸਪਰੇਅ। ਹਾਂਜੀ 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 ਹਾਂ। ਹਾਂਜੀ ਹਾਂਜੀ, ਕੋਰਾਜਨ ਆਪਾਂ ਕੋਰਾਜਨ ਹੀ ਕਰਦੇ ਹਾਂ, ਹੋਰ ਸਪਰੇਅ ਨਹੀਂ ਕਰਦੇ।
ਤੇ ਕੋਰਾਜਨ ਹੋਰ ਸਪਰੇਅ ਨਹੀਂ ਕਰਦੇ।
ਅਤੇ ਬਾਕੀ ਫਿਰ ਫੰਗੀ ਸਾਈਡ ਜਿਵੇਂ ਹੁਣ ਆਪਣਾ ਝੋਨਾ ਲਾਉਣ ਲੱਗਣ ਲੱਗ ਗਿਆ, ਹੁਣ ਬਾਰਿਸ਼ ਹੋਣ ਲੱਗ ਜਾਂਦੀ ਹੈ ਤਾਂ ਆਪਾਂ ਫੰਗੀ ਸਾਈਡ ਕਰਦੇ ਹਾਂ, ਤੇਲੇ ਵਾਲੀ ਵੀ ਕਰਦੇ ਹਾਂ।
ਠੀਕ ਹੈ ਜੀ। ਬਾਰਿਸ਼ ਹੋਣ ਲੱਗ ਗਈ ਬਾਈ। ਹਾਂ, ਤੇਲੇ ਵਾਲੇ ਵੀ ਕਰਦੇ ਹੋ।
ਵੀ ਇਹਦੇ ਕਰਕੇ ਮੂੰਗੀ ਖੱਟੀ ਜਿਹੀ ਹੋ ਜਾਂਦੀ ਹੈ ਨਾ, ਫੰਗੀ ਸਾਈਡ ਨਾਲ ਵਧੀਆ ਰਹਿੰਦੀ ਹੈ, ਹਰਿਆਵਲ ਰਹਿੰਦੀ ਹੈਗੀ, ਖੱਟੀ ਜਿਹੀ ਮੂੰਗੀ ਨਹੀਂ ਹੁੰਦੀ ਦੀ, ਝੁਲਸਿਆ ਰੋਗ ਰੋਗ ਜਿਹਾ ਨਹੀਂ ਪੈਂਦਾ ਹੈਗਾ।
ਠੀਕ ਹੈ ਬਾਈ। ਖੱਟੀ ਜਿਹੀ ਮੂੰਗੀ ਨਹੀਂ ਹੁੰਦੀ। ਠੀਕ ਹੈ ਬਾਈ।
ਹਾਂਜੀ ਹਾਂ।
ਤੇ ਬਾਈ ਮੰਨ ਲਾ ਵੀ ਕਿੰਨੀਆਂ ਤੂੰ ਕੀਟਨਾਸ਼ਕ ਕਿੰਨੀਆਂ ਦਵਾਈਆਂ ਕਰ ਦੇਣਾ ਗਗਨ ਸਾਰੀਆਂ ਤੇ ਆਏ ਸਾਲ ਦਾ ਤਜਰਬਾ ਦੱਸ ਤੇਰਾ।
ਚਾਰ ਚਾਰ ਸਪਰੇਹਾਂ ਨਾਲ ਆਪਣੀ ਪੱਕ
ਚਾਰ ਮੰਨ ਲਾ ਵੀ ਚਾਰ ਨਾਲ ਤੇਰੀ ਮੂੰਗੀ ਜਿਹੜੀ ਪੱਕ ਕੇ ਬਿਲਕੁਲ ਤਿਆਰ ਹੋ ਜਾਂਦੀ ਹੈ।
ਤਿਆਰ ਹੋ ਜਾ ਤਿਆਰ ਹੋ ਜਾਂਦੀ।
ਹੁਣ ਸਪਰੇਅ ਦਾ ਜ਼ੋਰ ਹੈ ਨਾ ਬਾਈ, ਕਿਉਂਕਿ ਸਪਰੇਅ ਤੁਸੀਂ ਕਰੀ ਜਾਂਦੇ ਸੀ।
ਹਾਂਜੀ ਹਾਂਜੀ ਬਾਈ, ਹਾਂ ਕਰੀ ਜਾਂਦੇ ਆ ਜੀ ਸਪਰੇਅ, ਉਹ ਬਾਪੂ ਡੈਡੀ ਖੜੇ।
ਹਾਂ, ਸਪਰੇਅ ਦਾ ਜ਼ੋਰ ਹੈ। ਬਾਈ ਕਹਿੰਦਾ ਵੀ ਜਿਹੜਾ ਮੂੰਗੀ ਨੂੰ ਉਹ ਸੁੰਡੀ ਪੂਰੀ ਪੈ ਗਈ ਤੇ ਸਵੇਰੇ ਸਵੇਰੇ ਸਪਰੇਅ ਕਰਤੀ ਹੈ ਤੇ ਸ਼ਾਮ ਨੂੰ ਖਤਮ ਹੋ ਜੂ ਬਾਈ, ਹੈ ਨਾ?
ਹਾਂਜੀ। ਹੁਣ ਸਪਰੇਅ, ਹਾਂਜੀ ਹਾਂ ਹਾਂਜੀ ਬਿਲਕੁਲ ਜੀ ਬਿਲਕੁਲ।
ਮੂੰਗੀ ਸਾਰੀ ਜਿੰਨੀ ਵੀ ਹੈਗੀ ਹੈ ਸਾਰੀ ਸੁੰਡੀ ਖਤਮ ਹੋ ਜੂ।
ਹੁਣ ਅਸੀਂ ਆਪਾਂ ਫਲ ਚੁਕਾਉਣ ਵਾਸਤੇ ਤੇ ਕੱਦ ਖੜਾਉਣ ਵਾਸਤੇ ਦਵਾਈ ਕਰ ਰਹੇ ਹਾਂਗੇ।
ਠੀਕ ਹੈ ਬਾਈ, ਠੀਕ ਹੈ ਬਾਈ। ਮੰਨ ਲਾ ਵੀ ਥੋੜ੍ਹੀ ਜਿਹੀ ਜ਼ਿਆਦਾ ਹਾਈਟ ਜ਼ਿਆਦਾ ਕਰ ਗਈ ਹੈ ਨਾ।
ਹਾਂਜੀ ਹਾਂ। ਹਾਈਟ ਜ਼ਿਆਦਾ ਕਰ ਗਈ ਨਾ, ਬਾਰਿਸ਼ ਹੋਣ ਕਰਕੇ ਨਾ ਹਾਈਟ ਜ਼ਿਆਦਾ ਕਰ ਜਾਂਦੀ ਹੈ।
ਹਾਂ, ਸੰਘਣੀ ਹੋ ਗਈ। ਸਹੀ ਗੱਲ ਆ ਬਾਈ। ਵੀ ਚਾਰ ਤੂੰ ਕੀਟਨਾਸ਼ਕ ਦਵਾਈਆਂ ਕਰ ਦੇਣਾ, ਫੰਗੀ ਸਾਈਡ ਕਿੰਨੇ ਕਰ ਦੇਣਾ ਬਾਈ?
ਦੋ ਜੀ।
ਦੋ ਫੰਗੀ ਸਾਈਡ। ਬਈ ਮੰਨ ਲਾ ਇਸ ਸਾਲ ਦਾ ਤਜਰਬਾ ਵੀ ਤਾਂ ਦੋ ਫੰਗੀ ਸਾਈਡ ਕਰਦੇ ਆ ਤੇ ਚਾਰ ਕੀਟਨਾਸ਼ਕ ਦਵਾਈਆਂ ਕਰ ਦਿੰਦੇ, ਤੇ ਝਾੜ ਤੈਨੂੰ ਮਿਲ ਜਾਂਦਾ ਪੰਦਰਾਂ ਤੋਂ ਲੈ ਕੇ ਵੀਹ ਬਾਈ
ਹਾਂਜੀ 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 ਹਾਂਜੀ। ਹੁਣ ਆਪਾਂ ਪਲੈਨੋ ਫਿਕਸ ਦਵਾਈ ਹੈ ਜਿਹੜੀ ਵਹਿਰ ਦੀ, ਉਹ ਕਰ ਰਹੇ ਹਾਂਗੇ।
ਬਹਿਰ ਦੀ।
ਹਾਂਜੀ ਹਾਂਜੀ, ਜਿਹਦੇ ਨਾਲ ਮਤਲਬ ਕਿ ਕੱਦ ਰੁਕ ਜੂਗਾ ਇਹਦਾ ਤੇ ਫਲ ਚੱਕ ਪਊਗੀ ਵੱਧ ਤੋਂ ਵੱਧ।
ਠੀਕ ਹੈ ਬਾਈ। ਇਹ ਮਤਲਬ ਚੈਨਲ ਤੇ ਆਪਣੇ ਦਾ ਧਿਆਨ ਨਾਲ ਸੁਣੋ ਵੀ ਬਾਈ ਕਹਿੰਦਾ, ਦੁਬਾਰੇ ਦੱਸਿਓ ਭਰਾ ਇੱਕ ਵਾਰੀ। ਇਹ
ਪਲੈਨੋ ਨੈਕਸ ਦਵਾਈ ਹੈ ਜੀ, ਫਿਕ ਆ ਪਲੈਨੋ ਫਿਕਸ ਵਾਇਰ ਬਾਇਰ ਕੰਪਨੀ ਦੀ।
ਪਲੈਨੋ ਨੈਕਸ ਪਲੈਨੋ ਫਿਕਸ ਬਹਿਰ ਦੀ। ਇਹ ਬਾਈ ਕੱਦ ਨੂੰ ਕਢਾ ਦੂਗੀ,
ਇਹ ਆਪਾਂ ਨੂੰ ਇੱਕ ਸੌ ਇੱਕ ਸੌ ਪੱਚੀ ਰੁਪਏ ਕਿੱਲੀ ਪੈਂਦੀ ਹੈ, ਇਹ
ਇੱਕ ਸੌ ਪੱਚੀ ਰੁਪਏ ਨੂੰ ਕਿੱਲਾ ਪੈਂਦੀ ਹੈ, ਬਹੁਤ ਘੱਟ।
ਕਿੱਲਾ ਪੈਂਦੀ ਹੈਗੀ। ਹਾਂਜੀ, ਇਹ ਆਪਾਂ ਕੱਦ ਖੜਾ ਦੂਗੀ ਤੇ ਫਲ ਵੱਧ ਵੱਧ ਪਕਵਾ ਦੂਗੀ, ਚਕਾ।
ਫਲ ਇਹ ਵੱਧ ਦੇਣ ਲੱਗ ਜੂ ਬਾਈ।
ਹਾਂਜੀ ਹਾਂਜੀ, ਚੱਕ ਜੂਗੀ ਫਲ ਤੇ ਨਾਲੇ ਪਕਾ ਜੂਗੀ।
ਠੀਕ ਹੈ ਗਗਨ, ਮੂੰਗੀ ਮੈਂ ਤੇਰੀ ਦੇਖੀ ਹੈ, ਬਹੁਤ ਸੋਹਣੀ ਹੈ ਨਾ ਬਾਈ, ਤੇ ਜਿਹੜੀ ਫਲ ਹੈ ਉਹ ਲਗਾਤਾਰ ਪਕਾ ਰਹੀ ਹੈ।
ਹਾਂਜੀ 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 ਹਾਂਜੀ
ਸੋਹਣੀ ਮੂੰਗੀ ਹੈ, ਹਾਈਟ ਬਹੁਤ ਜ਼ਿਆਦਾ, ਕਿਉਂਕਿ ਜ਼ਮੀਨ ਵੀ ਚੰਗੀ ਹੈ, ਜ਼ਮੀਨ ਚੰਗੀ ਹੈ, ਪਾਣੀ ਚੰਗਾ ਹੈ।
ਹਾਂਜੀ ਹਾਂ, ਪਾਣੀ ਚੰਗਾ ਹੈਗਾ।
ਹਾਂ, ਤੇ ਬਿਲਕੁਲ ਪੂਰੀ ਫਲ ਨਾਲ ਜਮਾਂ ਐ ਮਿੱਤਰੋ ਪੂਰੀ ਭਰੀ ਪਈ ਹੈ। ਬਾਕੀ ਮਿਹਨਤ ਆ ਹਨਾ ਵੀ ਨਾਲ ਦੀ ਨਾਲ, ਜਿਵੇਂ ਹੁਣ ਕੱਲ੍ਹ ਪਤਾ ਲੱਗਿਆ ਬਾਈਆਂ ਨੂੰ ਵੀ ਸੁੰਡੀ ਪੈ ਗਈ ਹੈ ਨਾ, ਤੇ ਅੱਜ ਨਾਲ ਦੀਆਂ ਸਪਰੇਅ ਕਰਨ ਲੱਗੇ ਨਾ, ਇਹ ਮਿਹਨਤ ਹੈ।
ਹਾਂਜੀ ਹਾਂਜੀ, ਵਧੀਆ ਲਾਹੇਵੰਦ ਹੈ ਜੀ ਆਪਣਾ। ਹਾਂਜੀ, ਮਿਹਨਤ ਹੈ ਜੀ। ਇਸ ਤੋਂ ਬਾਅਦ ਆਪਾਂ ਫਿਰ ਬਿਲਕੁਲ ਜੀ ਬਿਲਕੁਲ,
ਜੇ ਮੰਨ ਲਾ ਹੁਣ ਆਪਾਂ ਚਾਰ ਦਿਨ ਗੌਰੀ ਨਾ ਕਰੀਏ ਤਾਂ ਸਾਰੀ ਮੂੰਗੀ ਆਪਣੀ ਹੋਈ ਹੋਈ ਫਿਰ ਖਰਾਬ ਹੋ ਜੂ।
ਛਿੜਕਦੀ ਬਸ ਇਸ
ਹਾਂ, ਧਿਆਨ ਰੱਖਣਾ ਪੈਂਦਾ ਨਾ।
ਧਿਆਨ ਰੱਖਣਾ ਪੈਂਦਾ ਬਹੁਤ ਜ਼ਿਆਦਾ ਜੀ। ਸਵੇਰੇ ਸਵੇਰੇ ਆ ਕੇ ਖੇਤ ਗੇੜਾ ਮਾਰੋ ਆਪਣਾ, ਦੇਖੋ ਫਸਲ ਨੂੰ।
ਠੀਕ ਹੈ ਬਾਈ।
ਸਵੇਰੇ ਸਵੇਰੇ ਸੁੰਡੀ ਦਿਖਾਈ ਦਿੰਦੀ ਹੈ, ਉਸ ਤੋਂ ਬਾਅਦ ਧੁੱਪ ਆਇਆ ਨਿਕਲ ਜਾਂਦੀ ਹੈ ਤੇ ਲੁੱਕ ਛਿਪ ਜਾਂਦੀ ਹੈ ਇਹ।
ਹਾਂ ਵੀ ਮੰਨ ਲਾ ਬਾਈ ਕਹਿੰਦਾ ਵੀ ਇਹ ਵੀ ਤਜਰਬਾ ਹੈ ਵੀ ਜਿਹੜੀ ਸਪਰੇਅ ਆ ਉਹ ਸਵੇਰੇ ਸਵੇਰੇ ਕਿੰਨੇ ਕੁ ਵਜੇ ਤੋਂ ਪਹਿਲਾਂ ਪਹਿਲਾਂ ਨਿਬੇੜ ਦਈਏ ਬਾਈ?
ਬਸ ਸਾਢੇ ਕੁ ਨੌ ਅਖੀਰ।
ਤੜਕੇ ਛੇ ਤੋਂ ਲੈ ਕੇ ਸਾਢੇ ਨੌ ਤੱਕ ਕਰਾ,
ਸਾਢੇ ਨੌ ਤੋਂ ਪਹਿਲਾਂ ਪਹਿਲਾਂ ਸਪਰੇਅ ਕਹਿੰਦਾ ਵੀ ਤੁਸੀਂ ਕਿਸੇ ਵੀ ਫਸਲ ਤੇ ਨਿਬੇੜ ਦਿਆ ਕਰੋ ਆਪਦੀ, ਤੇ
ਹਾਂ
ਛੇ ਵਜੇ ਉੱਠ ਕੇ ਲੱਗੋ।
ਛੇ ਵਜੇ ਉੱਠ ਕੇ ਹੈ ਨਾ ਜੀ।
ਹਾਂਜੀ
ਮੈਂ ਛੇ ਵਜੇ ਢੋਲੇ ਕਿਤੇ ਜਾਊ, ਕਿੰਨਾ ਰਹੇਗਾ? ਮੈਂ ਚਾਰ ਢੋਲੇ ਦਾ ਛਿੜਕਦੀ ਮੈਂ ਸਾਰੀ ਕਲੀਅਰ ਕਰ।
ਠੀਕ ਹੈ। ਨਾਲ ਡੈਡੀ ਖੜਾ ਗੱਲਾਂ ਕਰੀ ਜਾਂਦਾ, ਕਹਿੰਦਾ ਵੀ ਮੈਂ ਛੇ ਕੁ ਵਜੇ ਲੱਗ ਕੇ ਨੌ ਕੁ ਵਜੇ ਦਾ ਕੰਮ ਕਲੀਅਰ ਕਰ ਦੂੰ, ਤੇ ਨਾਲੇ ਆਪਦੇ ਕੰਮ ਧੰਦੇ ਸਾਹਿਬ ਨੂੰ ਜਾ ਕੇ ਨਾ,
ਆ ਕੱਲ
ਹਾਂਜੀ ਹਾਂਜੀ ਹਾਂ ਬਿਲਕੁਲ ਬਿਲਕੁਲ।
ਤੇ ਨਾਲੇ ਆਪਣਾ ਸਪਰੇਅ ਵਾਲਾ ਜਿਹੜਾ ਕੰਮ ਉਹ ਸਫਲ ਹੋ ਜਾਊਗਾ।
ਹਾਂਜੀ ਹਾਂ, ਬਾਕੀ ਜਿਹੜੇ ਬਾਕੀ ਕੰਮ ਹੈ, ਹੁਣ ਝੋਨਾ ਸੰਭਾਲ ਲਾਂਗੇ, ਰੇਰੂ ਪਾ ਲਾਂਗੇ ਇਸ ਤੋਂ ਬਾਅਦ ਜਾ ਕੇ ਹਨਾ, ਠੰਡੇ ਠੰਡੇ ਆਪਣਾ ਸਾਰਾ ਕੰਮ ਨਿਬੜ ਜੂਗਾ ਜੀ।
ਹਾਂ, ਸਹੀ ਗੱਲ ਆ ਬਾਈ, ਸਹੀ ਗੱਲ ਆ। ਜੀ ਲੱਗਦਾ ਖੇਤਾਂ ਦੇ ਵਿੱਚ ਬਾਈ ਹੈ ਨਾ, ਕਿਉਂਕਿ ਝੋਨੇ ਚੱਲ ਗਏ ਨੇ ਤੇ ਮੂੰਗੀਆਂ ਦੀ ਹਰਿਆਲਾ ਮਾਰ ਰਹੀ ਹੈ ਹਨਾ।
ਹਾਂ ਬਿਲਕੁਲ ਬਾਈ ਜੀ ਬਿਲਕੁਲ।
ਬਾਈ ਗਗਨ, ਤੂੰ ਇਹਦੇ ਵਿੱਚ ਰੇਹਾਂ ਕੋਈ ਕਿਹੜੀਆਂ ਰੇਹਾਂ ਵਰਤਦਾ?
ਰੇ ਬਾਈ ਜੀ ਬੀਜਣ ਵਾਲੀ ਸੁਫਰ ਦਾ ਅੱਧਾ ਗੱਟਾ ਪਾਉਣੇ ਕਿੱਲੇ ਦਾ ਅਸੀਂ।
ਸੁਪਰ ਦਾ ਅੱਧਾ ਗੱਟਾ, ਹੋਰ ਮੰਨ ਲਾ ਕੋਈ ਯੂਰੀਆ ਕੋਈ ਹੋਰ ਕੋਈ ਮੰਨ ਲਾ ਕਿਸੇ ਤਰ੍ਹਾਂ ਦੀ ਰੇਹ ਨਹੀਂ ਵਰਤਦਾ, ਅੱਧਾ ਗੱਟਾ ਸੁਪਰ।
ਹਾਂਜੀ, ਉਸ ਤੋਂ ਬਾਅਦ ਕੋਈ ਸਪਰੇਅ ਨਹੀਂ, ਕੋਈ ਯੂਰ ਕੋਈ ਯੂਰੀਆ ਕੁਛ ਨਹੀਂ ਪਾਉਂਦੇ, ਨਹੀਂ ਵਰਤਦਾ ਜੀ। ਸੁਪਰ ਬਸ ਬੀਜਣ ਵੇਲੇ।
ਠੀਕ, ਬੀਜਣ ਵੇਲੇ ਨਾਲੇ ਉਹ ਕਣਕ ਨੂੰ ਕੰਮ ਕਰਦੀ ਹੈ ਬਾਈ ਹੈ ਨਾ।
ਹਾਂਜੀ ਹਾਂ, ਉਸ ਤੋਂ ਬਾਅਦ ਕੋਈ ਹਾਂ, ਨਾਲੇ ਕਣਕ ਨੂੰ ਕੰਮ ਕਰਦੀ ਹੈ ਤੇ ਇਸ ਤੋਂ ਬਾਅਦ ਆਪਾਂ ਝੋਨੇ 'ਚ ਵੀ ਜ਼ਿਆਦਾ ਆਪਣਾ ਰੇਹ ਵਗੈਰਾ ਪਾਉਣ ਦੀ ਲੋੜ ਨਹੀਂ ਪੈਂਦੀ।
ਹਾਂਜੀ ਹਾਂਜੀ, ਠੀਕ ਹੈ,
ਡੀ ਏ ਪੀ ਹੋਈ, ਯੂਰੀਆ ਵੀ ਘੱਟੋ ਘੱਟ ਹੀ ਪੈਂਦੀ ਹੈਗੀ ਫਿਰ।
ਠੀਕ ਹੈ ਬਾਈ। ਮੰਨ ਲਾ ਬਾਈ ਪੰਦਰਾਂ ਅਪ੍ਰੈਲ ਨੂੰ ਬੀਜਤੀ ਹੈ ਨਾ ਤੂੰ, ਤੇ ਬਾਈ ਕਿੰਨੇ ਦਿਨਾਂ ਨੂੰ ਕੱਟ ਲੇਗਾ ਮੂੰਗੀ ਨੂੰ ਤੂੰ?
ਹਾਂਜੀ ਹਾਂ ਹਾਂਜੀ। ਇਹ ਮਤਲਬ ਕਿ ਤੁਸੀਂ ਸੱਠ ਤੋਂ ਸੱਤਰ ਕੁ ਦਿਨ ਦਾ ਹਿਸਾਬ ਲਾ ਲਓ ਬਸ,
ਠੀਕ ਹੈ, ਮੰਨ ਲਾ ਵੀਹ ਕੁ ਦਿਨਾਂ ਨੂੰ ਕੱਟੀ ਜਾਣੀ ਹੈ।
ਆਰਾਮ ਨਾਲ ਜੀ, ਵੀਹ ਦਿਨਾਂ ਨੂੰ।
ਠੀਕ ਹੈ।
ਹਾਂਜੀ
ਤੇ ਬਾਈ ਤੈਨੂੰ ਮੰਨ ਲਾ ਵੀ ਕੱਟਣ ਵੇਲੇ ਕੋਈ ਸਮੱਸਿਆ ਆਈ ਹੋਵੇ ਹੁਣ ਤੱਕ, ਕੋਈ ਮੀਂਹ ਵਰਖਾ ਵਗੈਰਾ ਦੀ ਕੋਈ ਸਮੱਸਿਆ ਤਾਂ ਨਹੀਂ ਆਈ?
ਨਹੀਂ, ਉਹ ਤਾਂ ਦੇਖੋ ਹਾਲੇ ਤੱਕ ਤਾਂ ਕੋਈ ਆਈ ਨਹੀਂ। ਕਈ ਵਾਰੀ ਆ ਵੀ ਜਾਂਦੀ ਹੈ ਜੀ ਦਿੱਕਤ, ਹੁਣ ਬਾ ਕੀ ਪਤਾ ਹੁੰਦਾ ਕੁਦਰਤੀ ਚੀਜ਼ ਦਾ ਹਨਾ ਜੀ, ਕਦੋਂ ਬਾਰਿਸ਼ ਆ ਜੇ।
ਹਾਂ,
ਜੇ ਹੁਣ ਐ ਲੱਗੇ ਵੀ ਬਾਰਿਸ਼ ਆਊ ਤਾਂ ਫਿਰ ਦਵਾ ਦਾ ਵੱਢਣੀ ਪੈਂਦੀ ਉਹਦੀ ਨਾਲ ਦੀ ਨਾਲ ਹੀ।
ਦਵਾ ਦਾ ਵੱਢਣੀ ਪੈਂਦੀ ਹੈ ਨਾ ਬਾਈ।
ਹਾਂ
ਤੇ ਬਾਈ ਇੱਕ ਤੂੰ ਹੋਰ ਤਜਰਬਾ ਕਰਿਆ ਹੋਣਾ, ਮੰਨ ਲਾ ਜਿਹੜੇ ਵਾਹਣ 'ਚ ਤੂੰ ਮੂੰਗੀ ਬੀਜੀ ਹੈ, ਇਹ ਚਲਾਏਗਾ ਤੂੰ ਵੀਹ ਦਿਨਾਂ ਨੂੰ ਆਪਣੀ ਮੰਨ ਲਾ ਝੋਨਾ ਹਨਾ, ਤੇ ਜਿਹੜਾ ਤੂੰ ਝੋਨਾ ਹੁਣ ਲਾਤਾ ਕਿੰਨਾ ਕੁ ਫਰਕ ਪੈ ਜਾਂਦਾ ਬਾਈ ਝੋਨੇ ਦੇ ਵਿੱਚ ਤੇ ਉਸ ਝੋਨੇ ਦੇ ਵਿੱਚ?
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ, ਬਰਾਬਰ ਹੀ ਜਾਂਦਾ ਜੀ।
ਬਰਾਬਰ। ਬਾਈ ਨੇ ਇੱਕ ਨਵੀਂ ਗੱਲ ਦੱਸੀ ਹੈ, ਕਹਿੰਦਾ ਵੀ ਕਿਉਂਕਿ ਮੂੰਗੀ ਦੀ ਰੇਹ ਬਹੁਤ ਜ਼ਿਆਦਾ ਹੁੰਦੀ ਹੈ, ਇਹਦੇ ਵਿੱਚ ਨਾਈਟ੍ਰੋਜਨ ਬਹੁਤ ਜ਼ਿਆਦਾ ਹੈ।
ਹਾਂ, ਬਸ ਜਿਹੜੀ ਮੂੰਗੀ ਦਾ ਆਪਾਂ ਨੂੰ, ਹਾਂ
ਕਹਿੰਦਾ ਬਾਈ ਕਹਿੰਦਾ ਵੀ ਲਗਭਗ ਜੀ ਬਸ ਤੁਸੀਂ ਐ ਮੰਨੋ
ਵੀ ਮੂੰਗੀ ਆਪਣਾ ਲਵਾਈ ਦਾ ਖਰਚਾ, ਰੇਹ ਸਪਰੇਅ ਦਾ, ਝੋਨੇ ਦਾ ਸਾਰਾ ਕੱਢ ਜਾਂਦੀ ਹੈ ਜੀ।
ਸਾਰਾ ਕੱਢ ਜਾਂਦੀ ਹੈ।
ਹਾਂਜੀ ਹਾਂ,
ਤੇ ਇਸ ਲਈ ਆਪਾਂ ਕਿਸਾਨ ਵੀਰਾਂ ਨੂੰ ਇਹ ਬੇਨਤੀ ਜ਼ਰੂਰ ਕਰਾਂਗੇ ਉਹ ਮੂੰਗੀ ਨਾਲ ਜੁੜੋ, ਕਿਉਂਕਿ ਸਰਕਾਰ ਨੇ ਪੱਕੇ ਰੇਟ ਬੰਨ੍ਹ ਦਿੱਤੇ ਹੈ ਨਾ ਭਰਾ।
ਬਿਲਕੁਲ ਜੀ ਬਿਲਕੁਲ ਬਾਈ।
ਸਰਕਾਰ ਨੇ ਬੜਾ ਵੱਡਾ ਫਾਇਦਾ ਕਿਸਾਨਾਂ ਦਾ ਕੀਤਾ ਹੈ, ਰੇਟ ਨੇ ਜਿਹੜੇ ਉਹ ਫਿਕਸ ਕਰ ਦਿੱਤੇ ਨੇ, ਕੋਈ ਸਮੱਸਿਆ ਨਹੀਂ ਉਹਦੀ।
ਹਾਂਜੀ ਹਾਂਜੀ ਹਾਂ,
ਜਿਹੇ ਜਿਹੀ ਤੁਹਾਡੀ ਮੂੰਗੀ ਉਹ ਪੰਜ ਦਸ ਰੁਪਈਆ ਦਾ ਫਰਕ ਪੈ ਸਕਦਾ, ਇਹ ਤੋਂ ਵੱਧ ਨਹੀਂ।
ਹਾਂਜੀ ਹਾਂਜੀ ਬਿਲਕੁਲ।
ਗਗਨ ਹੁਣ ਕੀ ਰੇਟ ਆ ਮੂੰਗੀ ਦਾ ਬਾਈ, ਕੀ ਚੱਲ ਰਿਹਾ?
ਹੁਣ ਤਾਂ ਜੀ ਪੈਂਹਠ ਸੌ ਸੱਤ ਹਜ਼ਾਰ ਦੇ ਵਿੱਚ ਚੱਲੀ ਜਾਂਦਾ ਹੈਗਾ।
ਪੈਂਹਠ ਸੌ ਸੱਤ ਹਜ਼ਾਰ ਰੁਪਈਆ।
ਹਾਂਜੀ ਹਾਂਜੀ।
ਮੰਨ ਲਾ ਮੂੰਗੀਆਂ ਬਾਜ਼ਾਰ ਦੇ ਵਿੱਚ ਆਉਣੀਆਂ ਸਟਾਰਟ ਹੋ ਗਈਆਂ ਨੇ ਹਨਾ।
ਹਾਂ ਹਾਂ, ਆਉਣੀ ਆਉਣੀ ਸਟਾਰਟ ਹੋ ਗਈਆਂ। ਹਾਂਜੀ ਹਾਂ।
ਮੰਨ ਲਾ ਕੁਛ ਲੋਕਾਂ ਨੇ ਗੇਤੀਆਂ ਜਿਹੜੀਆਂ ਉਹ ਕੱਟ ਲਈਆਂ ਨੇ, ਆਲੂ ਵਗੈਰਾ ਵਾਹਣ ਦੇ ਵਿੱਚ ਹਨਾ ਲੱਗੀਆਂ ਹੋਈਆਂ, ਉਹ ਕੱਟੀਆਂ ਹੋਈਆਂ ਤੇ ਉਹ ਆਉਣ ਲੱਗ ਗਈਆਂ ਬਾਈ ਹਨਾ।
ਹਾਂ, ਗੇਤੀਆਂ ਜਿਵੇਂ ਆਲੂ ਵਾਲੇ ਵਾਹਣ 'ਚ ਲੱਗੀ ਹੋਈ ਸੀ, ਉਹਨਾਂ ਨੇ ਕੱਟ ਲਈਆਂ ਆਪਦੀਆਂ ਨੇ। ਹਾਂਜੀ ਹਾਂਜੀ, ਆਉਣ ਲੱਗ ਗਈਆਂ।
ਸਮਝ ਗਏ ਬਾਈ।
ਹਾਂਜੀ ਹਾਂਜੀ
ਤੇ ਬਾਈ ਹੁਣ ਤੇਰੀ ਮੂੰਗੀ ਮੰਨ ਲਾ ਇਹ ਕੱਟੀ ਜਾਣੀ ਹੈ ਹਨਾ, ਤੂੰ ਉਹਨੂੰ ਬਾਂਹ ਮੰਨ ਲਾ ਵੀ ਜਿਹੜਾ ਚਾਰ ਸੌ ਚੁਤਾਲੀ ਬੀ ਹੈ ਤੂੰ ਸਟਾਰ ਲਾਇਆ, ਕੋਈ ਤੈਨੂੰ ਵਿਕਣ 'ਚ ਸਮੱਸਿਆ ਆਈ ਹੋਵੇ?
ਹਾਂਜੀ ਹਾਂਜੀ। ਕੋਈ ਸਮੱਸਿਆ ਵੀ ਨਹੀਂ ਆਉਂਦੀ, ਜਾਣ ਸਾਰੀ ਵਿਕਦੀ ਆ।
ਜਾਣ ਸਾਰ ਵਿਕਦੀ ਹੈ। ਤੇ ਰੰਗ ਬਾਈ ਕਲਰ ਇਹਦਾ ਵਧੀਆ ਰਹਿੰਦਾ, ਰੰਗ ਵਧੀਆ ਰਹਿੰਦਾ।
ਹਾਂਜੀ ਹਾਂਜੀ। ਰੰਗ ਪੂਰਾ ਵਧੀਆ ਰਹਿੰਦਾ ਜੀ, ਚਮਕਦੀ ਆ ਵਧੀਆ।
ਤੇ ਸਟਾਰ ਚਾਰ ਸੌ ਚੁਤਾਲੀ ਦੀ ਬਾਈ ਸਿਫਾਰਿਸ਼ ਕਰ ਰਿਹਾ, ਕਹਿੰਦਾ ਵੀ ਇਹਨੂੰ ਕਾਫੀ ਟਾਈਮ ਮੈਨੂੰ ਜੁੜੇ ਨੂੰ ਹੋ ਗਏ ਨੇ, ਕੋਈ ਵਿਕਣ 'ਚ ਸਮੱਸਿਆ ਨਹੀਂ ਆਉਂਦੀ, ਕੋਈ ਮੈਨੂੰ ਕਿਤੇ ਜ਼ਿਆਦਾ ਫੰਗੀ ਸਾਈਡ ਨਹੀਂ ਕਰਨੇ ਪਏ, ਕਿਉਂਕਿ ਫੰਗਸ ਦੇ ਨਾਲ ਰਲਣ ਦਾ ਲੜਨ ਦਾ ਬੀਜ ਦੇ ਵਿੱਚ ਸ਼ਕਤੀ ਹੈਗੀ ਹੈ, ਸ਼ਕਤੀ ਫੰਗੀ ਸਾਈਡ ਬਹੁਤ ਘੱਟ ਵਰਤਣੇ ਪੈਂਦੇ ਆ।
ਹਾਂਜੀ ਹਾਂ, ਹਾਂਜੀ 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 ਹਾਂ ਹਾਂਜੀ ਹਾਂਜੀ, ਸ਼ਕਤੀ ਹੈਗੀ ਹੈ ਜੀ। ਦੋ ਕਰਦੇ ਹਾਂ ਆਪਾਂ ਸਪਰੇਅ ਫੰਗੀਸਾਈਡ। ਹਾਂਜੀ ਹਾਂਜੀ
ਹੁਣ ਬਾਈ ਮੰਨ ਲਾ ਜਿਵੇਂ ਤੇਰੀ ਮੂੰਗੀ ਤਿਆਰ ਆ ਹਨਾ, ਫਲ ਪੂਰਾ ਪਕਾ ਰਹੀ ਹੈ, ਜਿਹੜੀਆਂ ਤੇਰੀਆਂ ਫਲੀਆਂ ਨੇ ਪੱਕ ਕੇ ਕਾਲੀਆਂ ਹੋ ਰਹੀਆਂ ਨੇ, ਹੁਣ ਕੋਈ ਫੰਗੀ ਸਾਈਡ ਕਰੇਗਾ ਇਹਦੇ ਤੇ?
ਹਾਂਜੀ ਹਾਂਜੀ ਹਾਂਜੀ। ਨਹੀਂ, ਕਰੀ ਜਾਂਦੇ ਜੀ। ਹਾਂ ਬਸ, ਹਾਂ ਹਾਂ, ਨਾਲ ਕਰੀ ਜਾਂਦੇ ਜੀ।
ਫੰਗੀ ਸਾਈਡ ਨਾਲ ਦੀ ਨਾਲ ਕਰੀ ਜਾਣਾ,
ਪਾਤਾ ਜੀ ਹੁਣ
ਅੱਜ ਪਾ ਤਾ ਨਾ, ਹੁਣ ਇਸ ਤੋਂ ਬਾਅਦ ਬਾਰਿਸ਼ ਬਾਰਿਸ਼ ਹੋ ਸਕਦੀ ਹੈ ਨਾ, ਦੋ ਦਿਨ ਹੋ ਜੇ, ਚਾਰ ਦਿਨ ਹੋ ਜੇ।
ਠੀਕ ਹੈ। ਫੰਗੀ ਸਾਈਡ ਪਾਤਾ ਹੁਣ, ਠੀਕ ਹੈ। ਹਾਂ, ਕਿਉਂਕਿ ਮੌਨਸੂਨ ਆਪਣੇ ਅੰਮ੍ਰਿਤਸਰ ਵਗੈਰਾ ਆ ਚੁੱਕੀ ਹੈ ਹਨਾ, ਮੌਨਸੂਨ ਆਪਣੇ ਹੁਣ ਮੰਨ ਲਾ ਇੱਕ ਦੋ ਦਿਨਾਂ 'ਚ ਪਹੁੰਚ ਗਈ, ਉਹਦਾ ਕਰਕੇ ਪਹਿਲਾਂ ਇਲਾਜ ਕਰਤਾ ਤਾ ਵੀ ਮੰਨ ਲਾ ਮੀਂਹ ਪੈ ਜਾਏ ਤਾਂ ਕੋਈ ਸਮੱਸਿਆ ਨਾ ਆਵੇ, ਵੀ ਫੰਗੀ ਸਾਈਡ ਕਰਤਾ ਹੈ, ਕਿਉਂਕਿ ਫੰਗਸ ਦੇ ਨਾਲ ਹੀ ਜ਼ਿਆਦਾ ਹੈ ਜਿਹੜਾ ਬਹਿਰ ਦੀ
ਹਾਂਜੀ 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 ਹਾਂਜੀ, ਪਹਿਲੀ ਇਲਾਜ ਕਰਤਾ ਆਪਾਂ ਨਾ, ਕੋਈ ਸਮੱਸਿਆ ਨਾ ਆਵੇ। ਨਾਲ ਹੀ ਆਪਾਂ ਉਹ ਜਿਹੜੀ ਦੱਸੀ ਸੀ ਤੁਹਾਨੂੰ ਵੈੜ ਦੀ ਦਵਾਈ, ਉਹ ਕਰਤੀ, ਉਹਦੇ ਨਾਲ ਕੱਦ ਰੁਕ ਜੂਗਾ ਅਤੇ ਫਲ ਪਕਾਉਣ ਲੱਗ ਜੂਗੀ ਜੀ।
ਉਹ ਕਰਤੀ ਕਦਰ ਰੁਕ ਜੂਗਾ। ਠੀਕ ਹੈ ਬਾਈ।
ਹਾਂਜੀ ਹਾਂਜੀ ਬਾਈ,
ਤੇ ਬਾਈ ਤੁਸੀਂ ਸਾਨੂੰ ਚੈਨਲ 'ਤੇ ਜਾਣਕਾਰੀ ਦਿੱਤੀ ਗਗਨ, ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ।
Thank welcome ਬਾਈ ਬਾਈ
ਸਾਰੇ ਆਪਣੇ ਚੈਨਲ ਨੂੰ ਧਿਆਨ ਨਾਲ ਦੇਖਿਓ ਤੇ ਬਾਈ ਦੀਆਂ ਗੱਲਾਂ ਦਾ ਫਾਇਦਾ ਜਿੰਨਾ ਕੁ ਬਾਈ ਦਾ ਤਜਰਬਾ ਸੀ ਜ਼ਰੂਰ ਉਠਾਇਓ। ਤੇ ਆਪਾਂ ਤੁਹਾਨੂੰ ਜਿੰਨੀ ਕੁ ਜਾਣਕਾਰੀ ਹੋਈ ਆਪਾਂ ਅਗਲੇ ਵੀ ਇਹ ਤੋਂ ਬਾਅਦ ਬਾਈ ਨਾਲ ਜੁੜ ਕੇ ਗਗਨ ਨਾਲ, ਜਿਵੇਂ ਆਪਣਾ ਸੇ ਗੁਆਂਢੀ ਗਗਨ ਹੈ, ਇਹਨਾਂ ਸਾਰਿਆਂ ਜਾਣਕਾਰੀ ਤੁਹਾਨੂੰ ਵਾਰੀ ਵਾਰੀ ਆਪਣੇ ਚੈਨਲ 'ਤੇ ਦੇਵਾਂਗੇ। ਤੇ ਵੀਡੀਓ ਭਰਾ ਬਣ ਕੇ ਸਕਿੱਪ ਨਾ ਕਰਿਆ ਕਰੋ। ਗਗਨ ਤੇਰਾ ਸਾਡੇ ਚੈਨਲ ਨੂੰ ਦਸ ਮਿੰਟ ਤੋਂ ਵੀਹ ਮਿੰਟ ਟਾਈਮ ਦਿੱਤਾ ਜਿਹੜਾ, ਬਹੁਤ ਬਹੁਤ ਦਿਲੋਂ ਧੰਨਵਾਦ। ਜਿਉਂਦਾ ਵਸਦਾ ਰਹੇ ਪਰਮਾਤਮਾ ਤੈਨੂੰ ਬਾਈ ਤਰੱਕੀਆਂ ਦੇ ਤੇ ਮਿਹਨਤ ਕਰਨਾ ਹਮੇਸ਼ਾ,
ਧੰਨਵਾਦ ਬਾਈ, ਤੁਸੀਂ ਟਾਈਮ ਕੱਢਿਆ ਸਾਡੇ ਵਾਸਤੇ, ਵੀਡੀਓ ਬਣਾਈ ਸਾਡੀ ਆ ਕੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ ਜੀ।
ਹਾਂ ਤੇ ਮਿਹਨਤ ਨਾਲ ਤੁਸੀਂ ਜੁੜੇ ਰਹੋ, ਪਰਮਾਤਮਾ ਸੁੱਖ ਸ਼ਾਂਤੀਆਂ ਤੰਦਰੁਸਤੀਆਂ ਬਖਸ਼ੇ।
ਹਾਂਜੀ ਹਾਂਜੀ, ਬਿਲ ਬਿਲਕੁਲ ਜੀ ਬਿਲਕੁਲ, ਜ਼ਰੂਰੀ ਹੈ ਜੀ।
ਠੀਕ ਹੈ ਜੀ, ਸਾਰਿਆਂ ਦਾ ਦਿਲੋਂ ਧੰਨਵਾਦ, ਜਿਉਂਦੇ ਵਸਦੇ ਰਹੋ।
ਓਕੇ।